ਰੁਪਿੰਦਰ ਕੌਰ ਪਿੰਕੀ
ਜਿੰਦਾਬਾਦ।
ਨਿਸ਼ਾਨ
ਰੁਪਿੰਦਰ ਕੌਰ ਪਿੰਕੀ ਜਿੰਦਾਬਾਦ। ਰੁਪਿੰਦਰ ਕੌਰ ਪਿੰਕੀ ਜਿੰਦਾਬਾਦ। ਚੋਣ ਨਿਸ਼ਾਨ ਡਾਇਮੰਡ, ਚੋਣ ਨਿਸ਼ਾਨ ਡਾਇਮੰਡ। ਰੁਪਿੰਦਰ ਕੌਰ ਪਿੰਕੀ ਜਿੰਦਾਬਾਦ। ਚੋਣ ਨਿਸ਼ਾਨ ਡਾਇਮੰਡ, ਚੋਣ ਨਿਸ਼ਾਨ ਡਾਇਮੰਡ।
ਚਲੋ ਅੱਗੇ ਸਾਹਮਣੇ ਦੇਖੋ ਸਰ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਅਸੀਂ ਅੰਮ੍ਰਿਤਸਰ ਤੋਂ ਈਸਟ ਹਲਕੇ ਤੋਂ ਵਾਰਡ ਨੰਬਰ ਤੀਹ ਤੋਂ ਆਜ਼ਾਦ ਉਮੀਦਵਾਰ ਵਜੋਂ ਮੈਂ ਆਪਣੀ ਵਾਈਫ ਰੁਪਿੰਦਰ ਕੌਰ ਪਿੰਕੀ ਨੂੰ ਖਿਲਾ ਰਿਹਾ ਜੀ। ਇਹਦਾ ਚੋਣ ਨਿਸ਼ਾਨ ਹੈਗਾ ਜੀ ਡਾਇਮੰਡ, ਡਾਇਮੰਡ, ਡਾਇਮੰਡ। ਡਾਇਮੰਡ ਦੇ ਵਿੱਚ ਮੋਹਰਾਂ ਲਾਓ ਤੁਸੀਂ, ਸਾਡੇ 'ਤੇ ਵਿਸ਼ਵਾਸ ਕਰੋ ਸਾਡੇ ਤੋਂ, ਔਰ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕੀਤੇ ਜਾਣਗੇ। ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਹੈ ਕਿ ਇਹ ਸਮੱਸਿਆ ਜਿਹੜੀਆਂ ਹੈਗੀਆਂ, ਜਿਹੜੀਆਂ ਪੁਰਾਣੀਆਂ ਰਹਿ ਗਈਆਂ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀਆਂ, ਇਹ ਸਾਰੇ ਪਹਿਲ ਦੇ ਆਧਾਰ 'ਤੇ ਕਰਾਂਗੇ। ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।